ਕੀ ਲਿਖੀ ਹੈ ਮੈਂ ਅੱਜ ਤੇਰੇ ਵੱਲ ਨੂੰ ਰਾਜ ਤੇਰੇ ਹੱਥੋਂ ਜਾਣਾ ਮੋਦੀ ਕੱਲ ਨੂੰ ਜਰਾ ਕੰਨ ਲਾ ਕੇ ਸੁਣੀ ਮੇਰੀ ਗੱਲ ਨੂੰ ਅਸੀਂ ਢੰਡਰਾ ਵਾਲੇ ਦੇ ਆਫਰ ਆਂਡ ਮੋਦੀਆ ਛਾਇਆ ਤੀਰ ਵਾਲੇ ਬਾਬੇ ਦਾ ਟ੍ਰੈਂਡ ਮੋਦੀਆ ਛਾਇਆ ਤੀਰ ਵਾਲੇ ਬਾਬੇ ਦਾ ਟ੍ਰੈਂਡ ਮੋਦੀਆ ਉਹ ਜਿਹੜੇ ਧਰਨਿਆਂ ਤੇ ਬੈਠੇ ਸੀ ਕਿਸਾਨ ਵੇ ਜਿਹੜੇ ਧਰਨਿਆਂ ਤੇ ਬੈਠੇ ਨੇ ਕਿਸਾਨ ਵੇ ਉਹ ਕਹੇ ਕਿ ਅੱਤਵਾਦੀ ਕਰੇ ਬਦਨਾਮ ਵੇ ਤੈਨੂੰ ਭੁਗ ਤਾਣਾ ਪੈਣਾ ਅੰਜਾਮ ਵੇ ਤੇ ਹੁਣ ਛੇਤੀ ਰਾਜ ਜਾਣਾ ਤੇਰਾ ਖਿੰਡ ਮੋਦੀਆ ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਮੋਦੀਆ ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਮੋਦੀਆ ਉਹ ਜਦੋਂ ਕਿਲੇ ਉੱਤੇ ਚੁੱਲਿਆਂ ਨਿਸ਼ਾਨ ਸੀ ਜਦੋਂ ਕਿਲੇ ਉੱਤੇ ਚੁੱਲਿਆਂ ਨਿਸ਼ਾਨ ਸੀ ਫੇਰ ਮੁਠੀ ਵਿੱਚ ਆ ਗਈ ਤੇਰੀ ਜਾਨ ਸੀ ਉਦੋਂ ਨਿਕਲਿਆ ਬੜਾ ਤੂੰ ਸ਼ੈਤਾਨ ਸੀ ਮਰਵਾਤਾ ਸੂਰਮਾ ਕਰਾ ਕੇ ਐਕਸੀਡੈਂਟ ਮੋਦੀਆ ਛਾਇਆ ਤੀਰ ਵਾਲੇ ਬਾਬੇ ਦਾ ਟ੍ਰੈਂਡ ਮੋਦੀਆ ਛਾਇਆ ਤੀਰ ਵਾਲੇ ਬਾਬੇ ਦਾ ਟ੍ਰੈਂਡ ਮੋਦੀਆ ਉਜਿੰਨੁ ਤਿਬੜੁਗੜ ਚੇਲ ਚ ਫਸਾਇਆ ਸੀ ਜਿੰਨੂ ਤਿਬੜੁਗੜ ਚੇਲ ਚ ਫਸਾਇਆ ਸੀ ਐਨ ਐਸਏ ਦੇ ਤੇ ਧੱਕੇ ਨਾ ਲਵਾਇਆ ਸੀ ਜਿੰਨੂ ਦੇਸ਼ ਦਾ ਗਦਾਰ ਵੀ ਪਤਾਇਆ ਸੀ ਉਹਦਾ ਹੁੰਦਾ ਪ੍ਰਚਾਰ ਪਿੰਡ ਪਿੰਡ ਮੋਦੀਆ ਛਾਇਆ ਤੀਰ ਵਾਲੇ ਬਾਬੇ ਦਾ ਟ੍ਰੈਂਡ ਮੋਦੀਆ ਛਾਇਆ ਤੀਰ ਵਾਲੇ ਬਾਬੇ ਦਾ ਟ੍ਰੈਂਡ ਮੋਦੀਆ કડੂਰ ਸਹਬ ਤੋਂ ਖੜਾਈ ਸਰਦਾਰ ਵੇ ਵੇਖ ਬੱਚਾ ਬੱਚਾ ਕਰੇ ਪ੍ਰਚਾਰ ਵੇ ਤੇ ਰਾਜ ਖਾਲਸੇ ਦਾਉਣਾ ਇਸ ਵਾਰ ਵੇ ਇਹ ਸੂਰਮੇ ਨਹੀਂ ਹੋਣੇ ਤੇਥੋਂ ਬੰਡ ਮੋਦੀਆ ਛਾਇਆ ਪੀਰ ਵਾਲੇ ਬਾਬੇ ਦਾ ਟਰੈੰਡ ਮੋਦੀਆ ਛਾਇਆ ਪੀਰ ਵਾਲੇ ਬਾਬੇ ਦਾ ਟਰੈੰਡ ਮੋਦੀਆ ਤੂੰ ਦਸਾਂ ਸਾਲਾਂ ਤੋਂ ਚਲਾਵੇਂ ਸਰਕਾਰ ਵੇ ਦਸਾਂ ਸਾਲਾਂ ਤੋਂ ਚਲਾਵੇਂ ਸਰਕਾਰ ਵੇ ਇਥੇ ਸ਼ਰਿਆਮ ਕੁੰਮ ਦੇ ਗਦਾਰ ਵੀ ਤੇ ਬੰਦ ਜੇਲਾਂ ਵਿੱਚ ਸਿੰਘ ਸਰਦਾਰ ਵੀ ਹੁਣ ਤੋੜ ਨੰਗਿਆ ਕਿ ਤੇਰੀ ਜੰਡ ਮੋਦੀਆ ਛਾਤੀਰ ਵਾਲੇ ਬਾਬੇ ਦਾ ਕਰਨੰਡ ਮੋਦੀਆ ਛਾਇ ਤੀਰ ਵਾਲੇ ਬਾਬੇ ਦਾ ਕਰਨੰਡ ਮੋਦੀਆ ਓ ਗਿਆ ਪਾਪਾ ਨਾਲ ਖੜਾ ਤੇਰਾ ਪਰਵੇ ਗਿਆ ਪਾਪਾ ਨਾਲ ਖੜਾ ਤੇਰਾ ਪਰਵੇ ਤੂੰ ਜਾ ਕੇ ਮਾਂ ਦੀ ਬੁੱਕਲ ਵਿੱਚ ਪੜਵੇ ਇਨੇ ਤੇ ਲੈਣਗੇ ਤੌਣੋ ਆ ਕੇ ਫੜਵੇ ਤੇ ਕਰ ਦੇਣਗੇ ਆਛਾ ਤੀਰਵਾਲੇ ਬਾਬੇ ਦਾ ਟ੍ਰੈਂਡ ਮੋਦੀਆ ਆਛਾ ਤੀਰਵਾਲੇ ਬਾਬੇ ਦਾ ਟ੍ਰੈਂਡ ਮੋਦੀਆ ਧੀ ਪੰਜਾਬ ਦੀ ਮੈਂ ਕੌਰ ਮਨ ਜੀਤਵੇ ਧੀ ਪੰਜਾਬ ਦੀ ਮੈਂ ਕੌਰ ਮਨ ਜੀਤਵੇ ਸੋਚ ਸਮਝ ਕੇ ਲਿਖਿਆਈ ਗੀਤਵੇ ਪਤਾ ਸਾਰਿਆਂ ਨੂੰ ਖੋਟੀ ਤੇਰੀ ਨੀਤ ਵੇ ਤੈਨੂੰ ਡੰਗਣਾ ਹੈ ਬਣ ਕੇ ਪ੍ਰਿੰਡ ਮੋਦੀਆ ਆਛਾ ਤੀਰਵਾਲੇ ਬਾਬੇ ਦਾ ਟ੍ਰੈਂਡ ਮੋਦੀਆ